ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ Guru Ki Rasoi ਦੀ ਜਿਹੜੀ ਨਵੀਂ ਕਿਚਨ ਬਣ ਰਹੀ ਸੀ ਉਹਦੇ। ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਜਿਹੜਾ ਉੱਪਰਲਾ ਇਹਦਾ ਛੱਤ ਦਾ ਆ, ਉਹ ਕੰਪਲੀਟ ਹੋ ਗਿਆ ਸੀ, ਮਤਲਬ ਕਿ ਉੱਪਰ ਟੀਨਾਂ ਪੈ ਗਈਆਂ ਸੀ। ਅੱਜ ਮੌਸਮ ਵੀ ਥੋੜ੍ਹਾ ਮੀਂਹ ਵਾਲਾ ਬਣਿਆ ਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੁਣ ਇਹ ਆਪਣੀ ਜਿਹੜੀ ਕਿਚਨ ਵੱਡੀ ਬਣਨੇ ਦੇ ਨਾਲ ਸਾਨੂੰ ਕੋਈ ਇਹਦੀ ਸਮੱਸਿਆ ਨਹੀਂ ਸੀ, ਸਾਨੂੰ ਅੱਜ ਕੋਈ ਫਿਕਰ ਨਹੀਂ ਸੀ ਕਿ ਅੱਜ ਕਿੱਦਾਂ ਕਰਨਾ, ਹੈ ਨਾ, ਕਿਉਂਕਿ ਹੁਣ ਜਿੰਨਾ ਮਰਜ਼ੀ ਟਿਫਨ ਆਪਾਂ ਪੈਕ ਕਰ ਸਕਦੇ ਹਾਂ, ਮੀਂਹ ਆ ਜਾਵੇ ਚਾਹੇ ਜਿੱਦਾਂ ਮਰਜ਼ੀ, ਪਰ ਅੰਦਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਆਹ ਦੇਖੋ ਸੰਗਤ ਜੀ, ਕਿੱਡਾ ਵੱਡਾ ਹਾਲ ਇੱਕ ਬਣ ਕੇ ਜਿਹੜਾ ਤਿਆਰ ਹੋ ਗਿਆ। ਇਹ ਜਿਹੜੀ ਕੰਧ ਤੁਸੀਂ ਦੇਖਦੇ ਆ, ਇਹ ਜਿਹੜੀ ਪਹਿਲੀ ਕਿਚਨ ਸੀਗੀ ਉਹ ਆ, ਇਹ ਹੁਣ ਵਿੱਚੋਂ ਨਿਕਲ ਜਾਣੀ ਆ। ਤੇ ਇਹਦੇ ਲਈ ਇਹਦਾ ਹੁਣ ਕੰਮ ਥੋੜ੍ਹੇ ਦਿਨਾਂ ਤੋਂ ਰੋਕ ਲਿਆ ਗਿਆ ਸੀਗਾ। ਤੇ ਹੁਣ ਕਿਉਂਕਿ ਪਹਿਲਾਂ ਆਪਣੇ ਕੋਲ ਸ਼ੁਰੂਆਤ ਇਹਦੀ ਜਦੋਂ ਹੋਈ ਸੀਗੀ, ਆਪਣੇ ਨਗਰ ਤੋਂ, ਪਿੰਡ ਖੈੜ ਤੋਂ ਹੀ ਸਰਦਾਰ ਕੇਵਲ ਸਿੰਘ ਜੀ, ਉਹਨਾਂ ਦੀ ਬੇਟੀ ਭੈਣ ਹਰਪਾਲ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ 4 ਲੱਖ ਦੀ ਸੇਵਾ ਦਿੱਤੀ ਗਈ ਸੀਗੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਦਾ ਜਿਹੜਾ ਕਿਚਨ ਦਾ ਜਿਹੜਾ ਕੰਮ ਆ, ਉਹ ਸ਼ੁਰੂ ਕੀਤਾ ਗਿਆ ਸੀ। ਤੇ ਉਸ ਦੇ ਨਾਲ ਪਿੰਡ ਨੰਗਲ ਤੋਂ ਸਰਦਾਰ ਜਗਜੀਵਨ ਸਿੰਘ ਜੀ ਹੋਣੀ, ਉਹਨਾਂ ਵੱਲੋਂ 1 ਲੱਖ ਦੀ ਸੇਵਾ ਆਈ ਸੀ। ਤੇ ਇਸੇ ਤਰ੍ਹਾਂ ਆਪਣੇ ਪਿੰਡ ਖੈੜ ਤੋਂ ਹੀ ਦਲਬੀਰ ਸਿੰਘ ਦਾ ਮੁੰਡਾ ਵੀਰ ਸਾਡਾ ਸੋਨੂ, ਜੋ ਇੰਗਲੈਂਡ ਦੇ ਵਿੱਚ, ਉਹਦੇ ਵੀਰ ਦੇ ਵੱਲੋਂ 1 ਲੱਖ ਦੀ ਸੇਵਾ ਦਿੱਤੀ ਗਈ ਸੀ। ਤੇ ਇਸੇ ਤਰ੍ਹਾਂ ਸਰਦਾਰ ਜਸਵਿੰਦਰ ਸਿੰਘ ਜੀ ਟੋਰੀ, ਉਹਨਾਂ ਦੀ ਬੇਟੀ ਭੈਣ ਸਾਡੀ ਵੱਲੋਂ ਕਰੀਬ 60,000 ਦੀ ਸੇਵਾ ਜਿਹੜੀ ਦਿੱਤੀ ਗਈ ਸੀ, ਜਿਹਦੇ ਨਾਲ ਆਪਣੀ ਇਹ ਜਿਹੜੀ ਕਿਚਨ ਆ, ਇਹ ਜਿਹੜਾ ਉੱਪਰਲੀ ਛੱਤ ਤੱਕ ਪੈ ਕੇ ਇਹਦਾ ਕੰਮ ਹੋ ਗਿਆ ਸੀ। ਤੇ ਬਾਕੀ ਹੁਣ ਜਦੋਂ ਇਹਦਾ ਪਲਾਸਟਰ ਜੋ ਰਹਿੰਦਾ ਆ, ਇਹਦੇ ਅੰਦਰ ਜੋ ਗੈਸ ਵਾਲੀਆਂ ਪਾਈਪ ਲਾਈਨਾਂ ਪੈਣੀਆਂ ਆ, ਉਹ ਸਾਰਾ ਕੰਮ ਰਹਿੰਦਾ ਸੀ ਹਲੇ। ਇਹਦੇ ਥੱਲੇ ਇੱਥੇ ਜੋ ਪੱਥਰ ਵਗੈਰਾ ਲੱਗੂਗਾ ਨਾ ਸਫਾਈ ਲਈ, ਤੇ ਉਹ ਸਾਰੇ ਕੰਮ ਹਲੇ ਜਿਹੜੇ ਦਰਵਾਜ਼ੇ ਤਾਕਿਆਂ ਦੇ ਰਹਿੰਦੇ ਸੀਗੇ। ਤੇ ਉਹਦੇ ਨਾਲ ਅਸੀਂ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਸ ਪਰਿਵਾਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਹੀ ਵਧੀਆ ਪਰਿਵਾਰ, ਜਿਨ੍ਹਾਂ ਤੋਂ ਵੱਲੋਂ Guru Ki Rasoi ਦੀਆਂ ਸੇਵਾਵਾਂ ਦੇ ਲਈ ਪਹਿਲਾਂ ਵੀ ਬਹੁਤ ਵੱਡੇ ਸਹਿਯੋਗ ਦਿੱਤੇ ਗਏ, ਚਾਹੇ ਉਹ ਜਨਰੇਟਰ ਦੀ ਸੇਵਾ ਹੋਵੇ, ਚਾਹੇ ਉਹ ਮੋਰਚਰੀ ਵਾਲੀਆਂ ਮਸ਼ੀਨਾਂ ਦੀ ਸੇਵਾ ਹੋਵੇ, ਜਾਂ ਇਹ ਕਿਚਨ ਦੀ ਸ਼ੁਰੂਆਤ ਕਰਵਾਉਣ ਦੀ ਸੇਵਾ ਆਪਾਂ ਗੱਲ ਕਰ ਲਈਏ, ਤੇ ਹੋਰ ਵੀ ਅਨੇਕਾਂ ਜਿੱਥੇ ਜਿੱਥੇ ਸਾਨੂੰ ਲੋੜ ਪੈਂਦੀ ਆ, ਹਮੇਸ਼ਾ ਸਾਥ ਦਿੰਦੇ Guru Ki Rasoi ਦਾ। ਤੇ ਭੈਣ ਜੀ ਹਰਪਾਲ ਕੌਰ ਜੀ, ਸਰਦਾਰ ਕੇਵਲ ਸਿੰਘ ਜੀ ਦੀ ਬੇਟੀ, ਤੇ ਭਾਜੀ ਸਰਦਾਰ ਗੁਰਦੇਵ ਸਿੰਘ ਜੀ, ਜੋ ਪਿੰਡ ਜਿਨ੍ਹਾਂ ਦਾ ਭੂਤਾਂ ਤੇ ਅਮਰੀਕਾ ਦੇ ਵਿੱਚ ਰਹਿੰਦੇ ਆ, ਤੇ ਉਹਨਾਂ ਦੇ ਵੱਲੋਂ ਜਿਹੜੇ ਹੁਣ ਕੰਮ Guru Ki Rasoi ਦੇ ਇਹ ਰੁਕਿਆ ਸੀਗਾ ਜਿਹੜਾ ਕਿਚਨ ਦਾ ਕੰਮ, ਇਹਦੇ ਵਾਸਤੇ 7 ਲੱਖ ਦੀ ਜਿਹੜੀ ਸੇਵਾ ਆ, ਉਹ Guru Ki Rasoi ਲਈ ਭੇਜੀ ਗਈ ਆ। ਤੇ ਬਹੁਤ ਬਹੁਤ ਧੰਨਵਾਦ ਅਸੀਂ ਆਪਣੇ ਵੱਲੋਂ ਵੀ ਤੇ ਉਹਨਾਂ ਸਾਰੇ ਜ਼ਰੂਰਤਮੰਦਾਂ ਵੱਲੋਂ ਵੀ, ਜਿਨ੍ਹਾਂ ਦੇ ਲਈ ਖਾਣਾ ਹਰ ਰੋਜ਼ ਇੱਥੋਂ ਬਣ ਕੇ ਪੈਕ ਹੋ ਕੇ, ਜਿੱਦਾਂ ਤੁਸੀਂ ਹੁਣ ਦੇਖਦੇ ਆ ਕਿ ਪੈਕ ਕਰ ਰਹੇ ਆ, ਤੇ ਇਹ ਮੋਟਰਸਾਈਕਲ ਜਾਣ ਲਈ ਆ ਖੜ੍ਹੇ ਤੇ ਤਿਆਰ ਆ, ਤੇ ਜਿਨ੍ਹਾਂ ਦੇ ਜਾਂਦਾ ਆ ਤੇ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪਰਿਵਾਰ ਦਾ। ਤੇ ਪਰਿਵਾਰ ਇਕੱਲਾ, ਜੇ ਆਪਾਂ ਗੱਲ ਕਰੀਏ ਕਿ ਇਕੱਲੀ ਰਸੋਈ ਦੇ ਲਈ ਨਹੀਂ ਸੇਵਾ ਕਰਦੇ, ਬਹੁਤ ਵੱਡੀਆਂ ਸੇਵਾਵਾਂ। ਜੇ ਸਾਡੇ ਨਗਰ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਚੱਲਦਾ ਆ, ਉੱਥੇ ਵੀ ਇਹਨਾਂ ਦੇ ਪਰਿਵਾਰ ਦੇ ਵੱਲੋਂ ਕਾਫੀ ਜਿਹੜੇ ਕਮਰੇ ਆ, ਕਲਾਸਾਂ ਆ, ਉਹ ਬਣਾ ਕੇ ਦਿੱਤੀਆਂ ਗਈਆਂ। ਹੋਰ ਜਿੱਦਾਂ ਦੀ ਵੀ ਕੋਈ ਕਿਤੇ ਵੀ ਸੇਵਾ ਦੀ ਲੋੜ ਹੁੰਦੀ ਹੈ ਤੇ ਪਰਿਵਾਰ ਹਮੇਸ਼ਾ ਹੀ ਵੱਧ ਚੜ੍ਹ ਕੇ ਖੜ੍ਹਦਾ ਆ ਉੱਥੇ ਸੇਵਾ ਦੇ ਲਈ। ਤੇ ਅਸੀਂ ਫਿਰ ਤੋਂ ਆਪਣੀ ਪੂਰੀ ਟੀਮ ਵੱਲੋਂ ਇਸ ਪਰਿਵਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੁਣ ਇਹ ਕੰਮ ਰੁਕਿਆ ਸੀ ਰਸੋਈ ਦਾ, ਉਹ ਹੁਣ ਫਿਰ ਸ਼ੁਰੂ ਹੋਣ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।